ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਸੋ ਅੱਜ ਦੀ ਆਪਣੀ ਲੇਟੈਸਟ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ ਬਾਈ ਜੀ। ਸੋ ਆਪਾਂ ਨੂੰ ਬਹੁਤ ਡਿਮਾਂਡ ਆਉਂਦੀ ਸੀ ਬਾਈ ਜੀ, ਆਪਾਂ ਨੂੰ ਕਾਲ ਵੀ ਆਈ ਵੀ ਆਪਾਂ ਨੂੰ ਸਪੈਸ਼ਲ ਮਾਡਲ, ਸਪੈਸ਼ਲ ਚਾਦਰ ਵਾਲਾ ਕਰਾਹਾ ਬਾਈ ਜੀ ਵਰਕਸ਼ਾਪ ਉੱਤੇ ਅਵੇਲੇਬਲ ਮਿਲ ਜੂ। ਸੋ ਬਾਈ ਜੀ, ਉਹ ਕਰਾਹਾ ਆਪਾਂ ਸਪੈਸ਼ਲ ਮਾਡਲ, ਸਪੈਸ਼ਲ ਚਾਦਰ ਵਾਲਾ ਕਰਾਹਾ ਆਪਾਂ ਰੈਡੀ ਕਰਕੇ ਲੈ ਕੇ ਆਏ ਅੱਜ ਦੀ ਵੀਡੀਓ ਦੇ ਵਿੱਚ। ਸੋ ਕਿਹੜੀ ਸਪੈਸ਼ਲ ਚਾਦਰ ਲੱਗੀ ਆ ਉਹਦੇ ਉੱਤੇ, ਕੀ ਸਾਈਜ਼ ਆ ਕਰਾਹੇ ਦਾ, ਕਿਹੜੀ ਘੋੜੀ ਲੱਗੀ ਹੋਈ ਆ, ਸੋ ਸਾਰੀ ਗੱਲਬਾਤ ਆਪਾਂ ਆਪਣੀ ਵੀਡੀਓ ਦੇ ਵਿੱਚ ਕਰਾਂਗੇ। ਸੋ ਵੀਡੀਓ 'ਚ ਐਂਡ ਤੱਕ ਜਰੂਰ ਜੁੜੇ ਰਹੋ ਆਪਣੇ ਨਾਲ, ਵੀਡੀਓ ਨੂੰ ਸਕਿਪ ਨਾ ਕਰਿਓ, ਬਹੁਤ ਕੰਮ ਦੀ ਵੀਡੀਓ ਰਹਿਣ ਵਾਲੀ ਆ। ਸੋ ਫਸਟ ਆਫ ਆਲ ਆਪਾਂ ਸਾਰੀ ਗੱਲਬਾਤ ਕਰਦੇ ਆਂ। ਸਭ ਤੋਂ ਪਹਿਲਾਂ ਤਾਂ ਕਰਾਹੇ ਦੇ ਸਾਈਜ਼ ਬਾਰੇ ਗੱਲ ਕਰਾਂਗੇ ਬਾਈ ਜੀ। ਸੋ ਸਾਈਜ਼ ਇਹਦਾ ਰਹਿਣ ਵਾਲਾ ਬਾਈ ਜੀ 8 ਫੁੱਟ ਇਹਦੀ ਲੰਬਾਈ ਆ, 2.25 ਫੁੱਟ ਇਹਦੀ ਉਚਾਈ ਆ। 2.25 ਫੁੱਟ ਮੀਨਸ ਮੰਨ ਕੇ ਚੱਲੋ 27 ਇੰਚ ਇਹਦੀ ਉਚਾਈ ਰਹਿਣ ਵਾਲੀ ਆ। ਸੋ ਇਹਦੇ ਵਿੱਚ ਸਪੈਸ਼ਲ ਚਾਦਰ ਦੀ ਜੇ ਗੱਲ ਕਰੀਏ ਨਾ ਆਪਾਂ, ਮੇਨ ਜਿਹੜਾ ਰੋਲ ਚਾਦਰ ਦਾ ਹੁੰਦਾ ਕਰਾਹੇ ਦੇ ਵਿੱਚ, ਸੋ ਉਹਦੀ ਗੱਲ ਕਰੀਏ ਤਾਂ ਆਪਾਂ ਸਪੈਸ਼ਲ ਇਹਦੀ ਚਾਦਰ ਰਹਿਣ ਵਾਲੀ ਆ, ਜਿਸਤੀ ਚਾਦਰ ਰਹਿਣ ਵਾਲੀ ਆ। ਬਹੁਤ ਵਧੀਆ ਚਾਦਰ ਲੱਗੀ ਆ, ਜਿਹਨੂੰ ਜਰ ਜੁਰ ਨਹੀਂ ਪੈਂਦੀ, ਇਹ ਗਰੰਟੀ ਹੁੰਦੀ ਆ ਆਪਣੀ। ਬਾਕੀ ਬਾਈ ਜੀ, ਇਹਦੀ ਗੇਜ ਦੀ ਗੱਲ ਕਰੀਏ, ਇਹ 10 ਗੇਜ ਦੀ ਚਾਦਰ ਆਪਾਂ ਇਹਦੇ ਉੱਤੇ ਅਪਲਾਈ ਕੀਤੀ ਹੋਈ ਹੈ ਮੋਟੀ। ਸੋ ਇਹ ਚਾਦਰ ਮਹਿੰਗੀ ਹੁੰਦੀ ਆ ਆਮ ਚਾਦਰਾਂ ਨਾਲੋਂ। ਸੋ ਕਰਾਹੇ ਬਣੇ ਨੂੰ ਮਿਨੀਮਮ 7 ਤੋਂ 8 ਦਿਨ ਹੋ ਗਏ ਆਪਣੇ ਕੋਲੇ। ਸੋ ਇਹਦੇ ਉੱਤੇ ਤਰੇਲ ਵੀ ਪੈ ਜਾਂਦੀ ਹੈ, ਮੰਨ ਕੇ ਚਲੋ ਇੱਕ ਮੀਂਹ ਵੀ ਇਹਦੇ ਉੱਤੇ ਪੈ ਗਿਆ, ਬਟ ਤੁਸੀਂ ਦੇਖ ਸਕਦੇ ਹੋ ਕਿਤੇ ਵੀ ਤੁਹਾਨੂੰ ਜਰ ਨਹੀਂ ਦੇਖਣ ਨੂੰ ਮਿਲੂਗੀ। ਇਹਦੇ ਉੱਤੇ ਆਪਾਂ ਤੇਲ ਵਗੈਰਾ ਨਹੀਂ ਲਾਇਆ ਹੋਇਆ। ਥੱਲੇ ਛੁਰੀ ਲੱਗੀ ਆ, ਉਹਤੇ ਆਪਾਂ ਜ਼ਰੂਰ ਤੇਲ ਲਾਇਆ ਹੋਇਆ ਤੇ ਛੁਰੀ ਵੀ ਸਪੈਸ਼ਲ ਲੱਗੀ ਆ, ਉਹਦੇ ਬਾਰੇ ਵੀ ਤੁਹਾਨੂੰ ਡਿਟੇਲ ਦੇਵਾਂਗੇ। ਸੋ ਇਹ ਤੇ ਤੇਲ ਵਗੈਰਾ ਕੋਈ ਨਹੀਂ ਲਾਇਆ ਹੋਇਆ। ਸੋ ਪਿਆ ਗਾ ਕਰਾਹਾ, ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ, ਕੋਈ ਜਰ ਵਗੈਰਾ ਨਹੀਂ ਤੁਹਾਨੂੰ ਦੇਖਣ ਨੂੰ ਮਿਲੂਗੀ। ਬਾਕੀ ਤੁਸੀਂ ਆਮ ਕਰਾਹੇ ਦੇਖ ਲਓ, ਆਪਾਂ ਤੇਲ ਵਗੈਰਾ ਲਾ ਕੇ ਰੱਖਦੇ ਆ, ਤੁਸੀਂ ਕਰਾਹੇ ਦੇਖ ਰਹੇ ਹੋਵੋਗੇ, ਪਰ ਇਸ ਕਰਾਹੇ ਤੇ ਆਪਾਂ ਕੋਈ ਤੇਲ ਵਗੈਰਾ ਨਹੀਂ ਲਾਇਆ ਹੋਇਆ, ਕਿਉਂ ਇਹਤੇ ਲਾਉਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਇਹ ਤੇ ਜਰ ਵਗੈਰਾ ਤੁਹਾਨੂੰ ਦੇਖਣ ਨੂੰ ਨਹੀਂ ਮਿਲੂਗੀ, ਨਾ ਕਦੇ ਹੋਵੇ। ਬਾਕੀ ਕਸਟਮਰ ਦੀ ਆਪਦੀ ਸਮਾਈ ਤੇ ਹੁੰਦੀ ਆ ਬਾਈ ਜੀ, ਆਪਾਂ ਹਰੇਕ ਵੀਡੀਓ ਦੇ ਵਿੱਚ ਕਹਿਣੇ ਆ ਬਾਈ, ਕਸਟਮਰ ਆਪਦੀ ਸਮਾਈ ਜ਼ਰੂਰ ਰੱਖੇ ਜਦੋਂ ਆਪਣੇ ਕੋਲ ਕਰਾਹਾ ਲੈ ਕੇ ਜਾਂਦਾ। ਆਪਾਂ ਸਮਾਈ ਵਿੱਚ ਰੱਖਦੇ ਆ, ਬਟ ਤੁਸੀਂ ਵੀ ਬੇਨਤੀ ਹੈ ਸਾਰੇ ਭਰਾਵਾਂ ਨੂੰ, ਜਿਹੜਾ ਭਰਾ ਵੀ ਕਰਾਹਾ ਆਪਾਂ ਤੋਂ ਲੈ ਕੇ ਗਿਆ, ਪਹਿਲਾਂ ਵੀ ਲੈ ਕੇ ਗਏ ਹੋਣਗੇ, ਇਹ ਕਰਾਹਾ ਵੀ ਕੋਈ ਬੰਦਾ ਲੈ ਕੇ ਜਾਊਗਾ, ਸੋ ਸਮਾਈ ਜ਼ਰੂਰ ਰੱਖਿਆ ਕਰੋ ਕਰਾਹੇ ਦੀ ਬਾਈ। ਸੋ ਇਸ ਤੋਂ ਬਾਅਦ ਬਾਈ ਜੀ, ਸਾਨੂੰ ਆਪਾਂ ਇੱਕ ਦੋ ਦਿਨ ਪਹਿਲਾਂ ਵੀਡੀਓ ਪਾਈ ਸੀ, ਸੋ ਕਿਸੇ ਭਰਾ ਨੇ ਆਪਾਂ ਨੂੰ ਮੈਸੇਜ ਕੀਤਾ ਬਾਈ ਜੀ ਵੀ ਵੀਰੇ ਘੋੜੀ ਬਾਰੇ ਤੁਸੀਂ ਦੱਸਿਆ ਕਰੋ ਵੀ ਕਿਹੜੇ MM ਕਿੰਨੇ ਸੂਤ ਦੀ ਤੁਸੀਂ ਘੋੜੀ ਲਾਉਣੇ ਹੁੰਦੇ ਹੋ ਕਰਾਹੇ ਉੱਤੇ, ਸਾਰੀ ਗੱਲਬਾਤ ਕਰਿਆ ਕਰੋ, ਵੀਡੀਓ ਦੇਖਣ ਦਾ ਵਧੀਆ ਫੇਰ ਹੀ ਨਜ਼ਾਰਾ ਆਉਂਦਾ। ਸੋ ਇਸ ਤੋਂ ਬਾਅਦ ਘੋੜੀ ਦੀ ਗੱਲ ਕਰਦੇ ਆ ਬਾਈ ਜੀ। ਘੋੜੀ ਇਹਦੇ ਵਿੱਚ ਸਪੈਸ਼ਲ ਲੱਗੀ ਹੋਊਗੀ, ਸਪੈਸ਼ਲ ਲੱਗੀ ਹੋਈ ਆ, ਕਿਉਂਕਿ ਸਪੈਸ਼ਲ ਮਾਡਲ ਕਰਾਹਾ, ਸੋ ਘੋੜੀ ਤਾਂ ਸਪੈਸ਼ਲ ਲਾਉਣੀ ਆਪਣੀ ਬਣਦੀ ਸੀ। ਸੋ ਘੋੜੀ ਆਪਾਂ ਦੱਸੀ ਇਹਦੇ ਵਿੱਚ ਦੱਸਣਾ ਚਾਹੁੰਦੇ ਵੀ 2.5 ਇੰਚੀ 4 ਸੂਤ ਦੀ ਘੋੜੀ ਲੱਗੀ ਹੋਈ ਆ ਸਪੈਸ਼ਲ ਵਧੀਆ। ਸੋ ਵਿੰਗੀ ਬੁੰਗੀ ਨਹੀਂ ਹੁੰਦੀ। ਸੋ ਹੈਵੀ ਕਰਾਹਿਆਂ ਦੇ ਉੱਤੇ ਇਹ ਲਾਈ ਜਾਂਦੀ ਆ। ਸੋ ਬਹੁਤ ਵਧੀਆ ਘੋੜੀ ਲੱਗੀ ਹੋਈ ਆ। ਇਸ ਤੋਂ ਬਾਅਦ ਬਾਈ ਜੀ ਆਪਾਂ ਗੱਲ ਕਰਾਂਗੇ ਕਰਾਹੇ ਦੇ ਬੈਕ ਸਾਈਡ ਦੀ। ਸੋ ਉਹ ਵੀ ਤੁਹਾਨੂੰ ਦਿਖਾਉਣੇ ਆ। ਸੋ ਹੁਣ ਵਾਰੀ ਆਈ ਹੈ ਜੀ ਕਰਾਹੇ ਦੇ ਬੈਕ ਸਾਈਡ ਦੀ।
ਸੋ ਫਸਟ ਆਫ ਆਲ ਤਾਂ ਬਾਈ ਜੀ ਇਹਦੇ ਤੇ ਮੰਨ ਕੇ ਚਲੋ ਆਪਾਂ ਪਹਿਲਾਂ ਵੀ ਤੁਹਾਨੂੰ ਦੱਸਦੇ ਰਹਿੰਦੇ ਆ, ਇਸ ਕਰਾਹੇ ਦੇ ਵੀ ਆਪਾਂ ਬਾਈ ਜੀ ਇੱਕ ਉੱਤੇ ਇੱਕ ਥੱਲੇ ਸਪੈਸ਼ਲ ਵਧੀਆ ਐਂਗਲ ਦੇ ਮਜ਼ਬੂਤ ਬੀਮ ਬਣਾ ਕੇ ਲਾਉਣੇ ਹੁੰਦੇ ਆ, ਜੋ ਇਹੀ ਰਾਜ ਆ ਮਜ਼ਬੂਤ ਕਰਾਹੇ ਦਾ ਬਾਈ ਜੀ। ਸੋ ਇਹ ਲੱਗੇ ਹੋਏ ਨੇ, ਚਾਦਰ ਨੂੰ ਸਪੋਰਟ ਦਿੱਤੀ ਹੋਈ ਹੈ। ਮੰਨ ਕੇ ਚਲੋ ਤਿੰਨ ਚਾਰ ਸਪੋਰਟਾਂ ਚਾਦਰ ਨੂੰ ਆਪਾਂ ਦਿੱਤੀਆਂ ਹੋਈਆਂ। ਆਹ ਐਂਗਲਾਂ ਤਾਂ ਇਸ ਕਰਾਹ ਦੇ ਵਿੱਚ ਲੱਗਦੀਆਂ ਹੀ ਲੱਗਦੀਆਂ ਘੋੜੀ ਨੂੰ ਹੈਂਡਲ ਕਰਨ ਵਾਸਤੇ, ਬਟ ਆਹ ਵੀ ਸਪੈਸ਼ਲ ਲੱਗੀਆਂ ਹੋਈਆਂ ਇਹਦੇ ਵਿੱਚ ਚਾਦਰ ਨੂੰ ਸਪੋਰਟਾਂ। ਸੋ ਤੁਸੀਂ ਦੇਖ ਸਕਦੇ ਹੋ, ਮਾੜਾ ਜਿਹਾ ਹਰਪ੍ਰੀਤ ਨੂੰ ਬੇਨਤੀ ਬਾਈ, ਬੈਕ ਹੋ ਕੇ ਮਾੜਾ ਜਿਹਾ ਕਰਾਹਾ ਸਾਰਾ ਦਿਖਾ ਦੇ ਬੈਕ ਸਾਈਡ ਤੋਂ। ਸੋ ਬਾਈ ਸਪੋਰਟਾਂ ਸਪਾਟਾਂ ਥੱਲੇ ਪੂਰੀਆਂ ਲੱਗੀਆਂ ਹੋਈਆਂ, ਪੂਰਾ ਐਨ ਹੈਵੀ ਕਰਾਹਾ ਹੈਗਾ, ਕਿਸੇ ਪਾਸੋਂ ਵਿੰਗਾ ਮੁੰਗਾ ਨਹੀਂ ਹੁੰਦਾ, ਆਪਣੀ ਜ਼ਿੰਮੇਵਾਰੀ ਆ ਬਾਈ। ਸੋ ਇਹ ਤੁਸੀਂ ਦੇਖ ਰਹੇ ਹੋਗੇ, ਬਾਕੀ ਬੈਕ ਕਿੱਲੀਆਂ ਦੇ ਵਗੈਰਾ ਵੀ ਸਪੋਰਟਾਂ ਸਪਾਟਾਂ ਆ ਜਾਂਦੀਆਂ ਇਹਦੇ ਵਿੱਚ, ਡਬਲ ਹੁੱਕ ਆ ਜਾਂਦੀ, ਰਕਾਬਾਂ ਆ ਜਾਂਦੀਆਂ ਬਾਈ। ਸੋ ਵਧੀਆ ਸਪੈਸ਼ਲ ਮਾਡਲ ਹੈਵੀ ਕਰਾਹਾ ਹੈਗਾ। ਸੋ ਬਾਕੀ ਜੇ ਹੁਣ ਕਲਰ ਦੀ ਗੱਲ ਕਰੀਏ ਬਾਈ ਜੀ, ਇਹ ਕਲਰ ਨਹੀਂ ਕੀਤਾ ਹੋਇਆ, ਇਹ ਆਪਣੇ ਕੋਲੇ ਪ੍ਰਾਈਮਰ ਮਾਰਿਆ ਹੋਇਆ, ਆਪਾਂ ਪ੍ਰਾਈਮਰ ਮਾਰ ਕੇ ਕਰਾਹੇ ਨੂੰ ਰੱਖਿਆ ਹੋਇਆ ਹੈਗਾ ਸਪੈਸ਼ਲ। ਸੋ ਕਸਟਮਰ ਆਪਦੇ ਟਰੈਕਟਰ ਦੇ ਅਨੁਸਾਰ, ਆਪਦੀ ਚੁਆਇਸ ਅਨੁਸਾਰ ਆਪਾਂ ਤੋਂ ਕਲਰ ਕਰਵਾ ਸਕਦਾ ਹੈਗਾ। ਜਿਹੜਾ ਵੀ ਕਲਰ ਕਹੂਗਾ ਬਾਈ, ਉਹੀ ਆਪਾਂ ਕਲਰ ਕਸਟਮਰ ਨੂੰ ਕਰਕੇ ਦੇਵਾਂਗੇ। ਸੋ ਜਿਹੜਾ ਭਰਾ ਆਪਣਾ ਫੇਸਬੁੱਕ ਤੇ ਆਪਣੀ ਵੀਡੀਓ ਨੂੰ ਦੇਖ ਰਿਹਾ ਬਾਈ ਜੀ, ਵਾਚ ਕਰ ਰਹੇ ਹੋ ਤੁਸੀਂ ਵੀਡੀਓ ਨੂੰ, ਸੋ ਪੇਜ ਨੂੰ ਜਰੂਰ ਫੋਲੋ ਕਰ ਲਿਓ, ਕਿਉਂ ਆਪਾਂ ਨਵੀਂ ਨਵੀਂ ਅਪਡੇਟਾਂ ਖੇਤੀਬਾੜੀ ਸੰਦਾਂ ਦੇ ਰਿਲੇਟਡ, ਕਰਾਹੇ ਬਾਰੇ, ਹਲਾਂ ਬਾਰੇ, ਜਿੰਦਰੀ ਬਾਰੇ ਇਸ ਪੇਜ ਤੇ ਤੁਹਾਨੂੰ ਜਾਣਕਾਰੀ ਮਿਲਦੀ ਰਹੂਗੀ। ਸੋ ਆਪਣੇ ਕੋਲੇ ਕਈ ਵਾਰ ਸੈਕਿੰਡ ਹੈਂਡ ਸੰਦ ਵੀ ਆ ਜਾਂਦੇ ਆ ਬਾਈ, ਉਹਦੀ ਵੀ ਵੀਡੀਓ ਆਪਾਂ ਫੇਸਬੁੱਕ ਤੇ ਪਾਉਂਦੇ ਰਹਿੰਦੇ ਆ। ਸੋ ਨਾਲ ਨਾਲ ਜੁੜੇ ਰਹੋ ਤੇ ਜਿਹੜਾ ਭਰਾ ਪਹਿਲੀ ਵਾਰ ਆਇਆ, ਪੇਜ ਨੂੰ ਫੋਲੋ ਜਰੂਰ ਕਰ ਲਿਓ। ਤੇ ਨਾਲ ਨਾਲ ਵੀਰੇ ਆਪਣੀ ਬੇਨਤੀ ਹੈ ਇੱਕ ਹੋਰ ਆ ਵੀ ਆਪਾਂ YouTube ਤੇ ਵੀ ਕਈ ਭਰਾ ਆਪਣੇ ਨਾਲ ਬਹੁਤ ਸਾਰੇ ਜੁੜੇ ਹੋਏ ਆ, ਬਹੁਤ ਸਾਰੀਆਂ ਵੀਡੀਓ ਪਾਉਂਦੇ ਰਹਿੰਦੇ ਆ, ਸੋ ਬਹੁਤ ਸਾਰਾ ਪਿਆਰ ਦਿੰਦੇ ਹੋ ਤੁਸੀਂ। ਸੋ YouTube channel ਨੂੰ ਵੀ ਸਬਸਕ੍ਰਾਈਬ ਕਰ ਲਿਓ। ਸੋ ਕਿਉਂਕਿ ਬਾਈ ਸੋਸ਼ਲ ਮੀਡੀਆ ਦਾ ਜ਼ਮਾਨਾ ਅੱਜ ਕੱਲ੍ਹ, ਕਿਉਂ ਕਈ ਵਾਰ ਦੂਰ ਦੇ ਕਸਟਮਰ ਹੁੰਦੇ ਆ ਸਾਡੇ ਕੋਲੇ, ਸੋ ਉਹਨਾਂ ਨੂੰ ਆਉਣਾ ਔਖਾ ਹੋ ਜਾਂਦਾ। ਸੋ ਕਈ ਵਾਰ ਬੰਦਾ ਕੋਈ ਸਰਚ ਕਰਦਾ ਆਪਣਾ YouTube ਤੇ, ਆਪਣਾ ਚੈਨਲ ਨਿਕਲਿਆ ਹੋਊਗਾ ਬਾਈ ਜੀ। ਫੇਸਬੁੱਕ ਤੇ ਸਰਚ ਕਰੋਗੇ ਤੁਸੀਂ ਪੁਸ਼ਪਾਲ ਸਿੰਘ ਦੇ ਨਾਂ ਤੇ, ਆਪਣਾ ਪੇਜ ਨਿਕਲੇਗਾ ਫੇਸਬੁੱਕ ਦਾ ਬਾਈ। ਸੋ ਕਸਟਮਰ ਨੂੰ ਜਾਣਕਾਰੀ ਲੈਣੀ ਸੌਖੀ ਹੋ ਜਾਂਦੀ ਆ। ਸੋ ਤਾਂ ਕਰਕੇ ਬਾਈ ਜੀ ਆਪਾਂ ਬਾਰ-ਬਾਰ ਕਹਿੰਦੇ ਆ ਤੁਹਾਨੂੰ ਵੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਆਪਣੇ ਕਿਸਾਨ ਭਰਾਵਾਂ ਤੱਕ, ਤਾਂ ਜੋ ਜਿਹੜੇ ਭਰਾ ਨੂੰ ਵੀ ਕਰਾਹੇ ਦੀ ਲੋੜ ਆ, ਸੋ ਉਹਨੂੰ ਆਪਣੇ ਨਾਲ ਕੰਟੈਕਟ ਕਰਨਾ ਸੌਖਾ ਹੋ ਜੇ। ਸੋ ਬਹੁਤ ਬਹੁਤ ਧੰਨਵਾਦ ਬਾਈ ਜੀ, ਮਿਹਰਬਾਨੀ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਮਿਹਰਬਾਨੀ।